ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੇਖੋ ਸਾਡੇ ਕਮਰੇ ਦਾ ਕਿੰਨਾ ਬੁਰਾ ਹਾਲ ਹੋ ਗਿਆ, ਕਿਉਂਕਿ ਲਗਾਤਾਰ ਮੀਂਹ ਪੈ ਰਿਹਾ। ਬੈੱਡ ਤੇ ਸ਼ੀਟ ਵਿਛਾਈ ਹੋਈ ਹੈ, ਪੱਖੇ ਆਪਾਂ ਨੇ ਉਤਾਰਤੇ ਹੈ। ਛੱਤ ਤੋਂ ਸਾਰੀ ਸਲਾਬ ਆ ਗਈ ਹੈ, ਟਪ ਟਪ ਪਾਣੀ ਚੋ ਰਿਹਾ ਛੱਤ ਤੋਂ। ਇੱਧਰ ਵਾਲਾ ਪੱਖਾ ਵੀ ਉਤਾਰਤਾ, ਇੱਧਰ ਵੀ ਦੇਖੋ ਪਾਣੀ ਟੱਬ ਰੱਖਿਆ ਹੋਇਆ, ਛੋਟਾ ਔਰ ਬੜਾ। ਇਹ ਲਗਾਤਾਰ ਮੀਂਹ ਪੈਣ ਦਾ ਅਸਰ ਹੈ। ਦੂਸਰੇ ਕਮਰੇ 'ਚ ਵੀ ਤੁਹਾਨੂੰ ਦਿਖਾਉਂਦੇ ਹਾਂ। ਦੋ ਕਮਰੇ ਆ ਸਾਡੇ ਕੋਲ, ਦੋਨਾਂ ਕਮਰਿਆਂ ਦਾ ਇਹੀ ਹਾਲ ਹੈ। ਇੱਧਰ ਦੇਖੋ, ਇੱਧਰ ਵੀ ਬੈੱਡ ਸ਼ੀਟ ਵਿਛਾਈ ਹੋਈ ਹੈ, ਲੀਕੇਜ ਹੋ ਰਹੀ ਹੈ। ਉੱਪਰ ਦੇਖੋ ਕਿਵੇਂ ਡੋ ਟਪ ਟਪ ਪਾਣੀ ਹੈ ਜਿਹੜਾ ਚੱਲ ਰਿਹਾ ਹੈ। ਇੱਧਰ ਬਾਲਟੀਆਂ ਰੱਖੀਆਂ ਹੋਈਆਂ, ਇੱਥੋਂ ਵੀ ਪਾਣੀ ਆ ਰਿਹਾ ਕਿਉਂਕਿ ਮੀਂਹ ਬਹੁਤ ਪੈ ਰਿਹਾ। ਇੱਧਰ ਦੇਖੋ ਕਿ ਸਿਰਫ ਕਿਚਨ ਬਚੀ ਹੋਈ ਹੈ। ਕਿਚਨ ਵੀ ਤਾਂ ਬਚੀ ਹੋਈ ਹੈ ਕਿਉਂਕਿ ਕਿਚਨ ਦੇ ਉੱਪਰ ਪੜਛੱਤੀ ਹੈ, ਪੌੜੀ ਦੇ ਹੇਠਾਂ ਅਸੀਂ ਕਿਚਨ ਬਣਾਈ ਹੋਈ ਹੈ। ਇਹ ਸਾਰਾ ਲਗਾਤਾਰ ਮੀਂਹ ਪੈਣ ਕਰਕੇ ਹੋ ਰਿਹਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੇਖੋ ਜੀ, ਇਹ ਬਾਹਰਲੀ ਸਾਈਡ ਹੈ, ਪੌੜੀਆਂ ਤੋਂ ਬਾਹਰ ਇੱਥੇ ਵੀ ਪਾਣੀ ਹੈ ਜਿਹੜਾ ਪੂਰਾ ਭਰ ਜਾਂਦਾ। ਇਹ ਦੇਖੋ ਕਿੱਡੀ ਤਰੇੜ ਆਈ ਹੋਈ ਹੈ। ਇਹਦੇ ਉੱਪਰ ਅਸੀਂ ਸੀਮੈਂਟ ਦਾ ਲਗਵਾਇਆ, ਬਟ ਫਿਰ ਵੀ ਪਾਣੀ ਇੰਨਾ ਜ਼ਿਆਦਾ ਹੈ, ਮੀਂਹ ਇੰਨਾ ਜ਼ਿਆਦਾ ਪੈ ਰਿਹਾ ਵੀ ਪਾਣੀ ਹੈ ਜਿਹੜਾ ਉਹ ਆਈ ਜਾ ਰਿਹਾ। ਦੇਖੋ ਸਾਰੀ ਛੱਤ ਤੇ ਹੈ। ਇੱਧਰ ਬਾਥਰੂਮ ਹੈ ਜਿਹੜੇ, ਉਹ ਵੀ ਬਾਥਰੂਮ ਵੀ ਲੀਕ ਹੋ ਰਹੇ ਹੈ, ਟਪ ਟਪ ਕਰ ਰਹੇ ਹੈ।